ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਝੋਟੀਆਂ ਆ ਗਈਆਂ ਵੀਰਿਓ, ਵੱਡੀਆਂ ਝੋਟੀਆਂ ਕੱਦ ਕਾਠ ਵਾਲੀਆਂ, ਤਾਂ ਰੇਟ ਜਾਇਜ਼ ਆ ਵੀਰਿਓ। ਤਾਂ ਵੀਰਾਂ ਨੂੰ ਬੇਨਤੀ ਆ ਵੀਰੇ, ਵੀਡੀਓ ਐਂਡ ਤਾਈਂ ਜਰੂਰ ਵੇਖਿਓ। ਰੇਟ ਵੀ ਵੀਰ ਦਾ ਬਿਲਕੁਲ ਹੀ ਜਾਇਜ਼ ਹੁੰਦਾ, ਹਰੇਕ ਵੀਡੀਓ 'ਚ ਹੁੰਦਾ। ਤਾਂ ਵੱਡੀਆਂ ਝੋਟੀਆਂ ਨੇ, ਤਾਜ਼ੀਆਂ ਸੂਈਆਂ ਨੇ, ਤਾਂ ਮਗਰ ਕੱਟੀਆਂ ਆਈਆਂ ਵੀਰਿਓ ਇਹਨਾਂ ਦੇ। ਤਾਂ ਵੀਡੀਓ ਐਂਡ ਤਾਈਂ ਜਰੂਰ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਸੇ ਤਾਂ?
ਵਧੀਆ ਵੀਰੇ, ਵਧੀਆ।
ਚਲੋ ਵਧੀਆ ਚਾਹੀਦਾ।
ਹਾਂ ਵੀਰੇ, ਨਾਂ ਦੱਸਿਓ ਆਪਣਾ।
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦੋਰਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਫੋਨ ਨੰਬਰ ਵੀਰੇ?
ਤੇ ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ।
ਤਾਂ ਵੀਰੇ ਸੂਈਆਂ ਸਵਾਈਆਂ ਝੋਟੀਆਂ ਕੋਲੇ
ਹਾਂਜੀ, ਸੂਈਆਂ ਸਵਾਈਆਂ ਤਾਜ਼ੀਆਂ ਵੀਰ ਜੀ, ਰਾਤ ਦੀਆਂ ਸੂਈਆਂ ਦੋਵੇਂ ਮਈਆਂ ਇਕੱਠੀਆਂ ਹੀ, ਤੇ ਬਹੁਤ ਟੌਪ ਦੀਆਂ ਮਈਆਂ ਵੱਡੀਆਂ ਜੇ। ਇੱਕ ਜਫਰਾਬਾਦੀ ਆ ਗਈ ਆਪਣੇ ਕੋਲ ਤੇ ਇੱਕ, ਹਾਂਜੀ, ਰੇਟ ਬਿਲਕੁਲ ਨਿੱਕੇ ਨਿੱਕੇ।
ਰੇਟ ਜਾਇਜ਼। ਹਰੇਕ ਵੀਡੀਓ 'ਚ ਵੀਰੇ ਰੇਟ ਜਾਇਜ਼ ਹੁੰਦਾ ਵੀਰ ਦਾ।
ਹਾਂਜੀ, ਰੇਟ ਤੁਹਾਨੂੰ ਪਤਾ ਆਪਣੇ ਹਰੇਕ ਵੀਡੀਓ 'ਚ ਨਿੱਕੇ ਨਿੱਕੇ ਹੁੰਦੇ ਆ।
ਤਾਂ ਚੰਗੀ ਮੈਂਹ ਆ ਗਈ ਵੀਰੇ, ਚੈੱਕ ਕਰ ਲਓ ਕੁਆਲਿਟੀ।
ਹਾਂਜੀ ਹਾਂਜੀ, ਕੱਟੀ ਬਹੁਤ ਸ਼ਾਨਦਾਰ ਇਹਦੇ ਮਗਰ, ਉਹਦੇ ਮਗਰ ਹਾਂਜੀ ਕੱਟੀ ਆ, ਦੋਵਾਂ ਦੇ ਮਗਰ ਕੱਟੀਆਂ ਬਹੁਤ ਸ਼ਾਨਦਾਰ ਆ, ਚੰਗੇ ਸੀਮਨ ਦਾ।
ਕੱਟੀ ਆ ਮਗਰ ਵੀਰੇ ਇਹਦੇ? ਠੀਕ ਆ, ਵੇਖੋ ਵੀਰੇ, ਬੱਚਾ ਚੰਗੇ ਸੀਮਨ ਦਾ।
ਹਾਂਜੀ,
ਤੇ ਖੋਲੋ ਵੀਰੇ, ਵੇਖੋ ਵੀਰੇ, ਤੋਰਾ ਚੈੱਕ ਕਰ ਲਿਓ, ਮਗਰ ਕੱਟੀ ਆ ਗਈ ਆ।
ਹਾਂ ਕੱਟੀ ਕਰਕੇ ਜੇ ਤਾਂ ਤਾਜੀ ਸੂਈ ਹੈ ਨਾ, ਇਹ ਕਰਕੇ।
ਠੀਕ ਆ ਜੀ, ਕੱਟੀ ਚੰਗੇ ਸੀਮਨ ਦੀ।
ਹਾਂਜੀ, ਕੱਟੀ ਬਹੁਤ ਵਧੀਆ ਟੌਪ ਦੀ ਪਈ ਹੈ
ਵੇਖੋ ਵੀਰੇ, ਖੁੱਲੇ ਥਣ ਭਾਂਡੇ ਦੀ ਮਾਲਕ ਆ, ਥਣ ਬੜਾ ਪਿਆਰਾ ਲੱਗਿਆ।
ਵੀਰ ਜੀ।
ਤਾਂ ਵਜਨ ਵਜਨ ਬਹੁਤ ਆ ਹਨਾ ਜੀ।
ਸਵੇਰੇ ਨਾ ਤਿੰਨ ਕਿਲੋ ਬੋਲਾ ਚੋਤਾ ਸੀ। ਹਾਂਜੀ ਹਾਂਜੀ ਹਾਂਜੀ, ਵਜਨ ਤੇ ਬਹੁਤ ਵੱਡੀ ਬੇਲ ਵਾਲੀ ਮੈਂ ਤੇ ਕੱਦ ਕਾਠ ਬਹੁਤ ਸ਼ਾਨਦਾਰ ਆ, ਬੇਲ ਬਾਲ ਵੇਖੋ ਕਿੱਡੀ ਤਗੜੀ ਮੈਂ ਤੇ।
ਦੁੱਧ ਚ ਇਹ ਦੁੱਧ ਚੰਗਾ ਭਰ ਜੂ ਵੀਰੇ ਹਨਾ।
ਹਾਂਜੀ, ਦੁੱਧ ਵੀ ਜੀ ਚੌਦਾਂ ਪੰਦਰਾਂ ਕਿਲੋ ਖੁੱਲਾ ਚਵਾਗੀ, ਪੰਦਰਾਂ ਕਿਲੋ।
ਠੀਕ ਆ ਜੀ,
ਹਾਂਜੀ, ਥਣਾਂ ਦਾ ਗੈਪ ਸਾਈਜ਼ ਵਿਖਾ ਲਓ।
ਵੱਡੀ ਝੋਟੀ ਆ ਵੀਰੇ, ਉਹ ਚੈੱਕ ਕਰੋ, ਪਲੀ ਜੁੜੀ ਬਹੁਤ ਆ।
ਹਾਂਜੀ,
ਵੇਖੋ ਵੀਰੇ, ਕਿਆ ਬਾਤ ਹੈ ਜੀ, ਥਣ ਬੜਾ ਪਿਆਰਾ ਲੱਗਿਆ ਤੇ ਲੱਗਿਆ ਲੱਗਿਆ ਵੇਥ ਵੇਥ ਤੇ।
ਥਣ ਦਿਖਾ ਲਓ ਜੀ ਕਿੱਡੇ ਟਾਪ ਦਾ ਲੱਗਾ, ਬਹੁਤ ਸ਼ਾਨਦਾਰ ਲੱਗਾ। ਹਾਂਜੀ ਹਾਂਜੀ, ਚਵਾ ਬਹੁਤ ਡਾਢਾ ਥਣ ਦਾ। ਹਾਂਜੀ ਹਾਂਜੀ ਵੀਰ ਜੀ, ਕਾਹਦੀਆਂ ਗੱਲਾਂ, ਪਿੱਛੋਂ ਵੀ ਦਿਖਾ ਲਓ ਥਣਾਂ ਦਾ ਗੈਪ ਸਾਈਜ਼ ਬਹੁਤ ਸ਼ਾਨਦਾਰ।
ਕਿਆ ਬਾਤ ਹੈ ਜੀ, ਵੱਡੀ ਝੋਟੀ ਵੀਰੇ, ਚੈੱਕ ਕਰੋ,
ਹਾਂਜੀ, ਗਿੱਠਾਂ ਗਿੱਠਾਂ ਤੇ ਲੱਗਾ ਨੁਕਰਾਂ ਨੁਕਰਾਂ ਦਾ, ਕੱਟੀ ਬਹੁਤ ਆ ਵੀ ਰਾਤੀ ਸੀ ਇਹ ਤੇ ਬੱਚਾ ਬਹੁਤ ਚੰਗਾ।
ਨਾੜੂ ਤੇ ਬੱਚਾ ਬਿਲਕੁਲ ਅਜੇ ਹਨਾ। ਠੀਕ ਹੈ ਜੀ,
ਸਵੇਰੇ ਵੀ ਜੀ ਤਿੰਨ ਕਿਲੋ ਬੋਲਾ ਕੱਢਿਆ, ਸਾਢੇ ਤਿੰਨ ਕਿਲੋ।
ਠੀਕ ਹੈ ਜੀ, ਕਿਆ ਬਾਤ ਹੈ ਜੀ, ਬਹੁਤ ਚੰਗੀ ਹੈ ਵੀਰੇ, ਪਲੀ ਜੁੜੀ ਆ।
ਹਾਂਜੀ ਹਾਂਜੀ, ਵਿਖਾ ਲਓ। ਹਾਂਜੀ ਹਾਂਜੀ, ਭਲੀ ਜੁੜੀ। ਹਾਂਜੀ ਵੀਰ ਜੀ, ਬਹੁਤ ਵੱਡੀ ਹੈ।
ਤਾਂ ਵੀਰੇ ਇਹਦਾ ਮੁੱਲ?
ਇੱਧਰ ਵੀ ਦਿਖਾ ਲਓ ਥਣਾਂ ਦਾ ਪਹਿਲਾਂ ਗੈਪ ਸਾਈਜ਼, ਦੋਵਾਂ ਬੰਨਿਆਂ ਵਿਖਾ ਲਓ, ਬਹੁਤ ਸ਼ਾਨਦਾਰ ਸਪੈਸ਼ਲ ਥਣ ਲੱਗਾ ਵੀਰ ਜੀ, ਜਫਰਾਬਾਦੀ।
ਗੈਪ ਤਾਂ ਬਹੁਤ ਆ ਬਾਈ ਥਾਣਾ ਦਾ, ਬਹੁਤ ਸੋਹਣੀ ਚਵਾਈ ਆ, ਵਧੀਆ ਬਣਦੀ ਹੋਣੀ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਸ਼ਾਨਦਾਰ ਚਵਾਈ ਹੈ ਜੀ ਜਫਰਾਬਾਦੀ। ਮੈਂ ਵੇਖੋ ਖੁੱਡਾ ਖੱਡਾ ਕਿੱਥੇ ਲੱਗਾ, ਕੱਦ ਵੇਖੋ ਉਹਦੇ ਰਾਜੀ ਬੜੀ, ਕੱਦ ਕੁੱਦ ਬਹੁਤ ਵੱਡਾ, ਕੋਈ ਨਿੱਕੀ ਜੀ ਨਾ ਮੰਨ ਕੇ ਆਏ ਵੀਰ ਜੀ।
ਬਿਲਕੁਲ, ਵੇਖੋ ਵੀਰੇ, ਕੱਦ ਬਹੁਤ ਆ। ਬਿਲਕੁਲ ਬਿਲਕੁਲ,
ਮੋਲ ਤੇ ਵੀ ਜੀ ਤੁਹਾਨੂੰ ਪਤਾ ਮੰਡੀ 'ਚ ਇਹੋ ਜਿਹੀਆਂ ਲੋਕੀ ਇੱਕ ਵੀਹ ਇੱਕ ਤੀਹ ਵੀ ਕਰਦੇ ਰਹੇ ਆ, ਵਿਕੀਆਂ ਵੀ ਆ ਵੀਰ ਜੀ।
ਹਾਂਜੀ ਬਿਲਕੁਲ,
ਤੇ ਇਹ ਵੀ ਝੋਟੀ ਤੇ ਇਹ ਆਂਦੀ ਆ ਮੈਨੂੰ ਭਲਾ ਇੱਕ ਲੱਖ ਦਸ ਹਜ਼ਾਰ ਦੀ ਵੇਚ ਛੱਡੋ, ਪਰ ਆਪਾਂ ਨਹੀਂ ਦੇਣੀ ਇੰਨੇ ਦੀ ਹੁਣ।
ਹਾਂਜੀ ਬਿਲਕੁਲ,
ਹਾਂਜੀ, ਆਪਾਂ ਬਿਲਕੁਲ ਨਿੱਕਾ ਜਿਹਾ ਮੁੱਲ ਕਰ ਦੇਣਾ। ਦੁੱਧ ਆਪਣੀ ਸੇਵਾ ਦਾ ਵੀਰ ਜੀ, ਹੁਣ ਤਿੰਨ ਸਾਢੇ ਤਿੰਨ ਕਿਲੋ ਸਵੇਰੇ ਬੋਲਾ ਕੱਢਿਆ, ਥਣਾ ਦਾ ਗੈਪ ਸਾਈਜ਼ ਬਹੁਤ ਵਧੀਆ ਵੀਰ ਜੀ।
ਠੀਕ ਹੈ ਜੀ, ਬਿਲਕੁਲ।
ਬਾਕੀ ਚੌਦਾਂ ਪੰਦਰਾਂ ਕਿਲੋ ਵਾਲੀ ਮਹੀਂ ਦਿਖਣ ਡਈ ਆ।
ਨਾ ਵੱਡੀ ਆ ਵੀਰੇ, ਪਲੀ ਜੁੜੀ ਆ, ਕੱਦ ਕਾਠ ਆ, ਥਣ ਹੀ ਲੱਗਿਆ ਚੰਗਿਆ ਤੇ ਦੁੱਧ ਤਾਂ ਨੇ ਭਰਨਾ ਬਾਈ।
ਹਾਂਜੀ ਹਾਂਜੀ, ਬਹੁਤ ਵੱਡੀ ਮੈਂ ਪਲੀ ਜੁੜੀ। ਹਾਂਜੀ ਹਾਂਜੀ, ਕੱਟੀ ਵਿਖਾਓ ਵੀਰ ਜੀ, ਗਿੱਲਾ ਨਾੜੂ ਅਜੇ।
ਵੇਖੋ ਵੀਰੇ, ਐ ਦੋਹਰਾ ਥਣ ਲੱਗਿਆ, ਰੁਕ ਰੁਕ ਦਾ ਥਣ ਲੱਗਿਆ, ਤਾਂ ਵਿੱਥ ਵਿੱਥ ਤੇ ਲੱਗਿਆ ਵੀਰੇ।
ਹਾਂਜੀ, ਗਿੱਲਾ ਨਾੜੂ ਵੇਖ ਲਓ ਹਜੇ। ਹਾਂਜੀ ਹਾਂਜੀ ਹਾਂਜੀ, ਕਾਹਦੀਆਂ ਗੱਲਾਂ ਵੀਰ ਜੀ।
ਠੀਕ ਹੈ ਜੀ, ਤਾਂ ਵੀਰੇ ਕਿੰਨੇ ਦੀ ਹੁਣ?
ਪਚਾਨਵੇਂ ਹਜ਼ਾਰ ਦੀ ਦੇ ਦੀ ਵੀਰ ਜੀ, ਆਪਾਂ ਤੁਹਾਨੂੰ ਪਤਾ ਨਿੱਕੇ ਨਿੱਕੇ ਮੁੱਲ ਕਰੀਏ।
ਛੋਟ ਛੱਪਾ ਹੋ ਜੂ ਵੀਰੇ?
ਬਾਨਵੇਂ ਦੀ ਦੇ ਦਈਏ,
ਪੂਰੇ ਨੱਬੇ ਦੀ ਵੀਰੇ,
ਦੋ ਹਜ਼ਾਰ ਛੋੜ, ਅਠਾਸੀ ਹਜ਼ਾਰ ਦੀ।
ਅਠਾਸੀ ਦੀ। ਵੇਖੋ ਵੀਰਿਓ ਕਿੱਡੀ ਪਲੀ ਜੁੜੀ ਆ, ਤਾਂ ਲੇਵਾ ਤੇ ਰੇਟ ਚੈੱਕ ਕਰ ਲਓ ਵੀਰ ਦਾ।
ਹਾਂ ਨਾ ਹੀ ਵੀਰ ਜੀ, ਐਡੀ ਮੈਂ ਵੀਰ ਜੀ ਦਿੰਦਾ ਨਹੀਂ ਕੋਈ, ਦਿੰਦਾ ਨਹੀਂ ਵੀਰ ਜੀ। ਇੱਕ ਦੁੱਧ ਆਪਣੀ ਸੇਵਾ ਦਾ ਦੁੱਧ ਵੀਰ ਜੀ ਪੰਦਰਾਂ ਵੀ ਚਵਾ ਸਕਦੀ, ਸੋਲਾਂ ਵੀ ਚਵਾ ਸਕਦੀ ਹੈ ਦੁੱਧ ਵੀਰ ਜੀ, ਬਾਕੀ ਆਪਣੀ ਸੇਵਾ ਦਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਬਿਲਕੁਲ, ਦੁੱਧ ਆਪਣੇ ਪਾਏ ਦਾ ਵੀਰੇ।
ਹੁਣ ਵੀਰ ਜੀ, ਹਾਂਜੀ, ਹੁਣ ਵੀਰ ਜੀ ਆਪਾਂ ਤਿੰਨ ਸਾਢੇ ਤਿੰਨ ਕਿਲੋ ਬੋਲਾ ਸਵੇਰੇ ਕਿਹੜਾ ਰਾਤੀ ਸਹੀ ਹੈ ਵੀਰ ਜੀ। ਮੈਂ ਜੇਰ ਦੀ ਆਪਣੀ ਫੁੱਲ ਗਰੰਟੀ, ਜੇਰ ਦੀ ਆਪਣੀ ਪ੍ਰੋਪਰ ਫੁੱਲ ਗਰੰਟੀ ਹੋਊਗੀ।
ਠੀਕ ਆ ਜੀ, ਠੀਕ ਆ ਜੀ। ਤੇ ਵੇਖੋ ਵੀਰੇ, ਥਣ ਬੜਾ ਸਪੈਸ਼ਲ ਲੱਗਿਆ ਤੇ ਦੁੱਧ ਵਾਲੀ ਆ, ਤਾਂ ਹਾਂ ਨਾ ਅਠਾਸੀ ਦੀ।
ਹਾਂਜੀ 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 ਬਹੁਤ ਵੱਡੀ ਮੈਂ ਵਾਂ ਵੀਰ ਜੀ।
ਬਾਕੀ ਕੋਈ ਫੋਨ ਲਾ ਲਈ ਯਾਰ, ਫੋਨ ਲਾ ਲਿਓ ਵੀਰੇ ਜ਼ਰੂਰ।
ਅਠਾਸੀ ਹਜ਼ਾਰ। ਹਾਂਜੀ ਹਾਂਜੀ ਫੋਨ ਲਾਵੇ ਆਪਣੇ ਕੋਲ। ਹਾਂਜੀ, ਕੋਈ ਨਹੀਂ।
ਤਾਂ ਰੇਟ ਵੇਖ ਹੀ ਲਿਆ ਤੁਸੀਂ ਵੀਰ ਦਾ।
ਆਹ ਵੇਖੋ, ਇਹਦੇ ਮਗਰ ਵੇਖੋ ਵੀਰ ਜੀ, ਪੂਛ ਤੇ ਵੀ ਮਾਲ ਜਟਾ ਕੱਟੀ ਦੇ। ਇਹ ਵੀ ਬਹੁਤ ਚੰਗੇ ਸੀਮਨ ਦੀ ਬਿਲਕੁਲ।
ਇੱਕ ਰੰਗ ਕਾਲੀ ਕੱਟੀ ਆ ਗਈ ਇਹਦੇ ਮਗਰੇ, ਵੱਡੇ ਕੱਦ ਕਾਠ ਵਾਲੀ ਆ।
ਹਾਂਜੀ ਵੀਰ ਜੀ, ਹਾਂਜੀ, ਬਹੁਤ ਵੱਡੀ ਮੈਂ ਵੀਰ ਜੀ, ਅੱਜ ਕੱਲ੍ਹ ਪਾਣੀ ਆਪਣੇ ਘਰ ਦੀ ਮੈਂ ਵਾਂ, ਲਿੱਸੀ ਹੋ ਗਈ ਹੈ ਵੀਰ ਜੀ, ਕਿਤੇ ਕੋਠੇ ਜਿੱਡੀ ਮੈਂ ਤੇ ਕਾਹਦੀਆਂ ਗੱਲਾਂ।
ਅੱਛਾ ਠੀਕ ਹੈ ਜੀ। ਆ ਕੋ ਕੱਦ ਬਹੁਤ ਆ ਵੀਰੇ ਹਨਾ, ਵੱਡੇ ਕੱਦ ਕਾਠ ਵਾਲੀ ਆ।
ਹਾਂਜੀ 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 ਇਹਦੇ ਕੋਲ ਵੀਰ ਜੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਚੋਂਦੇ ਰਹੇ ਆਪਾਂ, ਪੰਦਰਾਂ ਕਿਲੋ ਆਪਣੇ ਹੱਥੀ ਚੋਇਆ ਵੀਰ ਜੀ ਇਹਦੇ ਕੋਲ।
ਅੱਛਾ ਜੀ, ਇੱਥੇ ਆਪਣੇ ਚ ਠੀਕ ਆ।
ਹਾਂਜੀ, ਚਾਰੂ, ਹਾਂਜੀ, ਚਾਰੂ ਬੜੀ ਜੇ ਵੀਰ ਜੀ, ਮਗਰ ਵੀ ਕੱਟੀ ਆ ਗਈ ਉਧਰ ਦੀ ਮੈਂ ਆ ਵੀਰ ਜੀ।
ਮਗਰ ਵੀ ਕੱਟੀ ਆ ਗਈ ਹੈ ਨਾ, ਵੱਡੀ ਮੈਂ।
ਹਾਂਜੀ, ਵੱਡੀ ਮੈਂ ਆਪਣੇ ਕੋਲ ਥੋੜਾ ਪਾਣੀ ਪੂਣੀ ਹੋਣ ਕਰਕੇ ਥੋੜੀ ਜਿਹੀ ਲਿੱਸੇ ਪੜ ਆ ਤੇ ਬਾਅਦ।
ਬੱਚਾ ਵੀ ਇੱਕ ਰੰਗ ਕਾਲਾ ਤਾਂ
ਹਾਂਜੀ, ਆਪ ਵੀ ਇੱਕ ਰੰਗ ਕਾਲੀ ਆ। ਵੇਖੋ, ਪੂਛ ਚ ਵਾਲ ਵੀ ਨੀ ਚਿੱਟਾ ਹੈਗਾ।
ਕਿਆ ਬਾਤ ਹੈ, ਨਸਲ ਦੀ ਮੈਂ ਵੀਰੇ, ਬਿਲਕੁਲ ਵੱਡੀ ਮੈਂ ਤੇ ਨਸਲ,
ਇੱਧਰ ਦੇਖੋ, ਇੱਧਰ ਦੇਖੋ ਪੂਛ ਤੇ ਆ ਵੇਖੋ, ਉੱਤੋਂ ਦੀ ਗਾ ਇਕੱਠੀ ਕਰਕੇ ਭਲਾ ਫੜ ਛੱਡੋ ਇੱਕ ਹੱਥ 'ਚ।
ਕਿਆ ਬਾਤ ਹੈ।
ਹਾਂਜੀ
ਵੇਖੋ ਵੀਰੇ ਦੁੱਧ ਵਾਲੀ ਆ,
ਹਾਂਜੀ ਪੂਰੀ ਜੈਡ ਬਲੈਕ ਆ ਵੀਰ ਜੀ।
ਜੈਡ ਬਲੈਕ, ਲੇਵੇ ਦੀਆਂ ਬੜੀਆਂ ਸਫਾਈਆਂ ਲੱਗੀਆਂ।
ਹਾਂਜੀ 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 ਇਹ ਵੀਰ ਜੀ ਐ ਸਾਫ਼ ਕਰਤੀ ਸਵੇਰੇ ਬੋਲੇ ਤੋਂ।
ਠੀਕ ਹੈ ਜੀ,
ਹਾਂਜੀ, ਬਹੁਤ ਵੱਡੀ ਮੈਂ, ਕੱਦ ਕੱਦ ਬਹੁਤ ਸ਼ਾਨਦਾਰ ਆ।
ਠੀਕ ਹੈ ਜੀ,
ਵੇਖੋ ਵੀਰ ਜੀ ਦਾ ਖੁੱਡਾ ਖੜਾ ਉਧਰ ਦੀ ਮੈਂ ਪਿਓਰ।
ਠੀਕ ਹੈ ਜੀ। ਤਾਂ ਵੇਖੋ ਵੀਰੇ ਵੱਡੀ ਮੈਂ ਕੱਦ ਕਾਠ ਵਾਲੀ, ਇੱਕ ਰੰਗ ਕਾਲੀ ਆ। ਤਾਂ ਬਾਕੀ ਵੀਰੇ ਦੁੱਧ ਚੰਗਾ ਭਰ ਜੂ, ਨਸਲ ਆ ਵੀਰੇ, ਨਸਲ ਦੀ ਆ।
ਹਾਂਜੀ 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 ਪਿਓਰ ਨਸਲ ਉਧਰ ਦੀ ਵੀਰ, ਹਰਿਆਣੇ ਦੀ, ਪਿਓਰ ਹਰਿਆਣੇ ਦੀ ਮੈਂ ਵਾ।
ਠੀਕ ਹੈ ਜੀ।
ਥਣਾ ਦਾ ਗੈਪ ਸਾਈਜ਼ ਵੀ ਦਿਖਾ ਲਓ, ਨਾੜਾ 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 ਦਿਖਾ ਲਓ ਦੋਵੇਂ ਬੰਨੇ ਚੱਡੇ ਤੇ।
ਮਗਰ ਵੀ ਕੱਟੀ ਆ, ਵਿੱਚ ਵਿੱਚ ਤੇ ਥਣ ਲੱਗੇ ਵੀਰੇ,
ਹਾਂਜੀ, ਇੱਧਰਲੇ ਬੰਨੇ ਵੀ ਦਿਖਾ ਲਓ, ਨਾੜਾਂ ਬਹੁਤ ਆ ਵੀਰ, ਤੁਹਾਨੂੰ ਪਤਾ ਇੱਧਰ ਆਪਣੇ ਮਹੀਂ ਦੇ।
ਖੁੱਲੇ ਥਣ ਭਾਂਡੇ ਦੀ ਮਾਲਕ ਆ ਬਾਈ।
ਹਾਂਜੀ ਹਾਂਜੀ ਇੱਧਰ ਖਾ ਲਓ, ਬਿਜਲੀ ਘਰ ਹੀ ਬਣਿਆ ਪਰੇ ਕਰਨ ਲੱਗ ਗਏ।
ਵੇਖੋ ਵੀਰੇ, ਬਿਲਕੁਲ
ਇੱਧਰ ਦੇਖੋ, ਆਹ ਵੇਖੋ, ਇਹ ਨਿਸ਼ਾਨੀਆਂ ਤੁਹਾਨੂੰ ਪਤਾ।
ਕਿਆ ਬਾਤ ਹੈ, ਦੁੱਧ ਵਾਲੀ ਹੈ ਜੀ, ਬਹੁਤ ਚੰਗੀ ਆ, ਕੱਦ ਕਾਠ ਵਾਲੀ
ਤੇ ਬਾਕੀ ਠੰਡੀ ਵੇਖੋ, ਠੰਡੀ ਵੇਖੋ। ਮੈਂ ਬੱਚਾ ਲਾਓ ਭਲਾ ਨਾਲ ਤੇ ਚਵਾ ਲੱਗਾ ਕਿਤੇ, ਕਾਦੀਆਂ ਹੀ ਗੱਲਾਂ ਪਨਾਲਾ ਹੀ ਲੱਗਾ ਵੀਰੇ।
ਨਸਲ ਆ ਬਾਈ। ਕਿਆ ਬਾਤ ਹੈ, ਸਿਰਾ ਆ ਤਾਂ ਐਵੇਂ ਦਾ ਪਸ਼ੂ ਤਾਂ ਵੀਰੇ ਬਹੁਤ ਦੁੱਧ ਵਾਲੀ ਆ ਹਨਾ।
ਹਾਂਜੀ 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 ਭਲਾ ਉੱਥੇ ਖਿਲਾਰ ਕੇ ਆਪਾਂ ਉੱਧਰ ਲੈਣਾ ਤੋਰ ਕੇ ਭਲਾ ਉੱਥੇ ਚੋ ਲੈਂਦੇ ਇਹਨੂੰ।
ਠੀਕ ਆ ਜੀ।
ਹਾਂਜੀ ਹਾਂਜੀ
ਤਾਂ ਵੇਖੋ ਵੀਰਿਓ ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ, ਮਗਰ ਵੀ ਇੱਕ ਰੰਗ ਕਾਲੀ ਕੱਟੀ ਆ ਗਈ ਆ, ਚੰਗੇ ਰਿਕਾਰਡ ਲਈ।
ਹਾਂਜੀ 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 ਮਗਰ ਵੀਰ ਜੀ ਪਿਛਲੇ ਸੂਏ ਦੇ ਮਗਰ ਵੀਰ ਜੀ ਕੱਟੀ ਸੀ ਤੇ ਉਹ ਆਪਣੀ ਐਤਕਾ ਵੀ ਦਿੰਦੀ ਕੱਟੀਆਂ ਹੀ ਹਰ ਸੂਏ।
ਅੱਛਾ ਜੀ, ਅੱਛਾ ਜੀ, ਯਾਰ ਬੜੀ ਆਈ ਆ ਨਾ।
ਹਾਂਜੀ ਵੀਰ ਜੀ, ਦੂਜਾ ਸੂਆ ਐਤਕਾ ਸੂਈ ਆ ਤੇ ਕੋਈ ਭਲਾ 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 ਤੀਜਾ ਮੰਨ ਲੈ ਪਿਓਰ।
ਹਾਂਜੀ, ਕੱਦ ਬਹੁਤ ਆ ਵੀਰੇ ਹਨਾ, ਵੱਡੇ ਕੱਦ ਦੀ।
ਹਾਂਜੀ, ਤੇ ਕੱਦ ਤੇ ਵੀਰ ਜੀ ਮੇਰੇ ਸਿਰ ਜਿੱਡੀ ਆ। ਤੇ ਵੇਖੋ ਮੈਂ ਉਧਰ ਦੀ ਮੈਂ ਪਿਓਰ ਬਹੁਤ ਬਹੁਤ ਵੱਡੀ, ਕੱਦ ਬਹੁਤ ਜ਼ਿਆਦਾ ਆਪਣੀ ਉਹ ਵੱਡੀ ਮੈਂ ਉਹਦੇ ਨਾਲ ਵੱਡਾ ਕੱਦ ਦਾ।
ਠੀਕ ਆ ਜੀ, ਠੀਕ ਆ ਜੀ, ਦੁੱਧ ਚੰਗਾ ਦਿੰਦੀ ਰਹੀ।
ਹਾਂਜੀ ਹਾਂਜੀ ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਆਪਣੇ ਹੱਥੀਂ ਚੋਇਆ ਮੈਂ।
ਠੀਕ ਆ ਜੀ,
ਹਾਂਜੀ, ਦੋ ਸੂਏ ਸੂਈ ਚੋਈ ਆ, ਐਰਕਾ ਤੀਜਾ ਸੂਆ ਵਾ ਪਿਓਰ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂ, ਇਹ ਵੀਰ ਜੀ ਸੂੰਦਿਆਂ ਤੇ ਘਰ ਦੁੱਧ ਦਿੰਦੀ ਆ।
ਅੱਛਾ ਜੀ,
ਹਾਂਜੀ, ਸੂੰਦਿਆਂ ਤੇ ਘਰ ਦੁੱਧ ਦਿੰਦੀ ਆ। ਆਪਾਂ ਵੀਰ ਜੀ ਆਪਣੇ ਕੋਲ ਐਤਕਾ ਥੋੜੀ ਛੱਡੀ ਵੀ ਲੇਟ ਗਈ ਆ, ਡੇਢ ਕੁ ਮਹੀਨਾ ਛੱਡੀ ਆ।
ਅੱਛਾ ਅੱਛਾ ਜੀ,
ਹਾਂਜੀ, ਡੇਢ ਦੋ ਮਹੀਨੇ ਆਪਣੇ ਆਪ ਛੱਡਣੀ ਪੈਂਦੀ ਆ ਵੀਰ ਜੀ, ਮਹੀਂ ਨਹੀਂ ਦੁੱਧ ਭਾਈ ਦੀ।
ਅੱਛਾ ਜੀ, ਹਰ ਵਰੇ ਆਈ ਤੇ ਨਸਲ ਆ ਵੀਰੇ ਵੱਡੀ ਆ।
ਹਾਂਜੀ, ਹਰ ਵਾਰੀ ਆਈ ਹੈ। ਹਾਂਜੀ ਹਾਂਜੀ ਨਸਲ ਦਾ।
ਤਾਂ ਵੀਰੇ ਇੱਕ ਗੱਲ ਆ ਹਨਾ, ਚਲੋ ਤੁਸੀਂ ਆਪ ਹੀ ਦੱਸਿਆ ਕਿ ਵੀਰੇ ਸੇਵਾ ਸੂਵਾ ਸਾਡੀ ਘੱਟ ਆ ਹਨਾ, ਤਾਂ ਕਿੱਥੇ ਸੇਵਾ ਵਾਲੇ ਥਾਂ ਚੱਲ ਗਈ, ਦੁੱਧ ਦੇ ਡੱਕੇ ਲਾਓ, ਨਸਲ ਆ ਬਈ।
ਹਾਂਜੀ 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 ਤੁਹਾਨੂੰ, ਹਾਂਜੀ ਹਾਂਜੀ ਤੁਹਾਨੂੰ ਪਤਾ। ਹਾਂਜੀ ਹਾਂਜੀ ਦੁੱਧ ਵੀਰ ਜੀ ਡੱਕੇ ਲਾਊਗੀ। ਇਹ ਥਾਂ ਦਾ ਗੈਪ ਸਾਹਿਬ ਖਾ ਲਓ, ਇਹ ਨਹੀਂ ਵੀ ਇੱਧਰ ਦੇਖੋ ਵੀਰ ਜੀ।
ਨਹੀਂ ਇਹੋ ਜਿਹਾ ਪਸ਼ੂ ਤਾਂ ਵੀਰੇ ਘਰੇ ਰੱਖਿਆ ਬਹੁਤ ਵਧੀਆ ਹਨਾ।
ਹਾਂਜੀ, ਭਲਾ ਵੀਰ ਜੀ ਘੜੀ ਮੁੜੀ ਬਹੁਤ ਵੇਖੋ ਧਾਰ ਵਾਲੀ ਮੈਂ ਮੈਨੂੰ ਬੱਚਾ ਬੱਚਾ ਵੀ ਨਹੀਂ ਕੋਈ ਪਰਵਾਹ ਨਹੀਂ ਕਰਦੀ ਮਾਸਾ ਵੀ।
ਕਿਆ ਨਹੀਂ, ਬਹੁਤ ਚੰਗੀ ਵੀਰੇ, ਕੁਆਲਿਟੀ ਨਸਲ ਆ।
ਹਾਂਜੀ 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 ਹਾਂਜੀ, ਸੇਵਾ ਸਾਡੀ ਮਜਬੂਰੀ ਕਰਕੇ ਵੀਰ ਜੀ ਵੇਚਣਾ, ਸੇਵਾ ਸਾਵਾ ਨਹੀਂ ਹੈਗੀ।
ਚਲੋ ਤੁਹਾਡੀ ਤੁਸੀਂ ਦੱਸਿਆ ਵੀਰੇ ਸੇਵਾ ਦੀ ਤਾਂ ਹਨਾ। ਬਿਲਕੁਲ
ਇੱਕ ਮੈਂ ਬਰਾਂਡਾ ਬਣਾਉਣਾ ਵਾ ਤੇ ਉਹਦੇ ਕਰਕੇ ਤੁਹਾਨੂੰ ਪਤਾ ਮੈਂ ਵੇਚਣ ਡਿਆ।
ਠੀਕ ਹੈ ਜੀ।
ਤੇ ਤੁਹਾਨੂੰ ਪਤਾ ਠੰਡ ਹੋ ਗਈ ਪੂਰੀ ਤੇ ਆਪਣੇ ਇਹੋ ਇਸ ਤਰ੍ਹਾਂ ਹੀ ਚਾਰ ਚੁਫੇਰੇ, ਹਾਂਜੀ, ਤੁਹਾਨੂੰ ਤਾਂ ਮੁਸ਼ਕਲ ਕਰਕੇ ਵੇਚਣੀ ਪੈਣ ਡਈ ਹੈ।
ਹਾਂਜੀ ਹਾਂਜੀ, ਹੁਣ ਮੌਸਮ ਬਦਲ ਗਿਆ। ਬਿਲਕੁਲ। ਹਾਂਜੀ
ਤੇ ਪਿਛਲੀ ਵਾਰ ਵੀਰ ਜੀ ਇਹਦਾ ਨਾ ਆਪਾਂ ਨੂੰ ਢੁੱਕੀ ਸੀ ਸੂਈ ਮੈਂ ਦਾ ਵੀ ਇੱਕ ਵੀਹ ਇੱਕ ਪੱਚੀ ਮਿਲਦਾ ਸੀ।
ਹਾਂਜੀ, ਉਦੋਂ ਟੁੱਕੀ ਦਾ।
ਪਿਛਲੀ ਵਾਰ ਥੋੜੀ ਰਾਜੀ ਸੀ, ਐਰਕਾ ਚਲੋ ਥੋੜੀ ਲਿੱਸੀ ਰਹਿ ਗਈ, ਆਪਣੇ ਕੋਲ ਪਾਣੀ ਪੂਣੀ ਹੋਣ ਕਰਕੇ ਆਪਾਂ ਕੋਲ ਸੇਵਾ।
ਅੱਛਾ ਜੀ। ਆ ਪਾਣੀ ਆ ਗਿਆ ਇਧਰਲੀ ਸਾਈਡ ਆਪਣੇ ਸਾਰੇ ਤੁਹਾਡੇ, ਹਨਾ ਵੀਰੇ?
ਹਾਂਜੀ, ਤੂੜੀ ਤਾੜੀ ਖਤਮ ਹੋ ਗਈ ਤੇ ਹਰਿਆ ਹਰਿਆ ਖਤਮ ਹੋ ਗਿਆ ਮਾੜਾ ਮੋਟਾ ਹੈਗਾ ਸੀ।
ਹਾਂ, ਤੂੜੀ ਤਾਂ ਵੀਰੇ ਆ ਸਭ ਖਰਾਬ ਹੀ ਹੋ ਗਈ ਤੁਹਾਡੀ,
ਹਾਂਜੀ ਹਾਂਜੀ, ਤੂੜੀ
ਆ ਤੂੰ ਇਹ ਗਲ ਗਈ ਆ, ਵੇਖੋ
ਹਨਾ,
ਤਾੜੀ ਸਭ ਤੁਹਾਨੂੰ ਪਤਾ ਖਰਾਬ ਹੋ ਗਈ,
ਵੀਰ ਜੀ।
ਪਾਣੀ ਆਉਣ ਕਰਕੇ ਤਾਂ
ਹਾਂਜੀ ਹਾਂਜੀ।
ਉਹਦੇ ਕਰਕੇ ਹੁਣ ਆ ਭੁੱਕੜ ਪਕੜਾ ਵਾਲੀਆਂ ਪੂਲੀਆਂ।
ਪਸ਼ੂ ਫਿਰ ਲਿੱਸਾ ਹੋ ਜਾਂਦਾ ਵਾ, ਕਿਤੋਂ ਭੁੱਖਾ ਰਹਿਣਾ, ਹਨਾ।
ਹਾਂਜੀ, ਭੁੱਕੜ ਪਕੜਾ ਉਹ ਪਰਾਲੀ ਪਰੂਲੀ ਵੀ ਗਲੀ ਆ।
ਗਲੀ ਉਹ ਵੀ ਨਹੀਂ
ਗਲੀ ਆ।
ਹਾਂਜੀ,
ਖਾਂਦੀਆਂ, ਲੈ ਕੇ ਪਾਈਦੀਆਂ ਨਹੀਂ ਖਾਂਦੀਆਂ ਵਿਚਾਰੀਆਂ ਉਹ ਵੀ।
ਉਹ ਤੇਰਾ ਚਾਰੂ ਬਹੁਤ ਆ, ਵੇਖੋ ਵੀਰ ਜੀ, ਪਰਾਲੀ ਵੜ
ਆਹੋ, ਵੀ ਨਹੀਂ ਖਾਂਦੇ।
ਵੰਡ
ਵੜ ਖਾਈ ਜਾਂਦੀ ਹੈ।
ਆਹੋ, ਉਦਾਂ ਤਾਂ ਵਿਚਾਰੀ ਨੇ ਫਿਰ ਢਿੱਡ ਭਰਨਾ, ਹਨਾ।
ਹਾਂਜੀ ਹਾਂਜੀ, ਢਿੱਡ ਭਰਨੀ ਆ।
ਵੰਡ ਵੰਡ ਮਲ ਖਵਾਈ ਦੀਆਂ ਜੀ।
ਵੇਖੋ ਦੂਜੀਆਂ ਮਈਆਂ ਸਭ ਖਲੋਤੀ ਹੋਣਗੀਆਂ, ਇਹ ਲਾ ਕੇ ਖਾਂਦੀ ਰਹੂ ਕਰਮਾਂ ਵਾਲੀ।
ਹੂੰ, ਠੀਕ ਹੈ, ਦੁੱਧ ਵਾਲੀ ਹੈ ਫਿਰ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ, ਦੁੱਧ ਵਾਲੀ ਮੈਂ ਵੀਰ ਜੀ।
ਤੇ ਵੇਖੋ ਵੀਰੇ, ਪਸਮ ਵੀ ਧਾਰਾਂ ਮਾਰੀਆਂ ਵੀਰੇ ਨੇ, ਸੋਹਣਾ ਥਣ ਪਸਮਾ ਦੇ ਵੇਲਾ ਬਹੁਤ ਹੀ ਸ਼ਾਨਦਾਰ ਆ ਵੀਰੇ।
ਹਾਂਜੀ ਹਾਂਜੀ ਵੀਰ ਜੀ, ਉਹ ਥਣਾ ਤੇ ਵੇਖੋ ਸਮਾ ਮਾਰ ਗਈ। ਹਾਂਜੀ, ਬਹੁਤ ਸ਼ਾਨਦਾਰ ਆ ਵੀਰ ਜੀ। ਹਾਂਜੀ ਹਾਂਜੀ, ਇਹ ਵੀਰ ਜੀ ਐ ਸਾਫ਼ ਹੋਈ ਮੈਂ।
ਵੇਖੋ ਵੀਰੇ ਸਫਾਈਆਂ। ਤਾਂ ਵੀਰੇ ਕਿਵੇਂ ਮੰਨ ਲਾ ਹੁਣ ਕੱਟੀ ਆ ਤਾਜੀ ਨਾੜੂ ਤੇ ਬੱਚਾ, ਹਨਾ, ਤਾਂ ਵੀਰੇ ਮੁੱਲ ਇਹਦਾ?
ਹਾਂਜੀ ਹਾਂਜੀ, ਗਿੱਲਾ ਨਾੜੂ ਵੀਰ ਜੀ ਅਜੇ ਵੀ। ਮੋਲੇ ਦਾ ਵੀਰ ਜੀ ਤੁਹਾਨੂੰ ਦੱਸਿਆ ਪਿਛਲੀ ਵਾਰ ਤੇ ਇੱਕ ਵੀਹ ਪੱਚੀ ਮਿਲਦਾ ਸੀ, ਹੁਣ ਕਰ ਦਈਏ ਜਾਇਜ਼ ਜੀ, ਫਿਰ ਦੇ ਦਈਏ ਪਚਾਨਵੇਂ ਹਜ਼ਾਰ ਦੇ ਦਈਏ।
ਹਾਂਜੀ, ਜਾਂ ਦੋ ਉੱਡਦੀਆਂ ਲਈ ਹਾਂ ਨਾ, ਤਿੰਨ ਛੱਡ ਦੇ ਬਾਈ ਬਾਨਵੇਂ ਦੀ।
ਨਹੀਂ ਤੇ ਨਾ ਛੱਡੀਏ, ਦੇਣ ਵਾਲੀ ਗੱਲ ਕਰੀਏ ਆਪਾਂ, ਲੋੜ ਕਰਕੇ ਆ ਭੈਣ
ਹਾਂਜੀ
ਲੋੜ ਹੈ ਦੇ ਦੇਣੀ ਆ।
ਭਰਾ ਲੋੜ ਆ, ਦੇਣ ਵਾਲੀ ਗੱਲ ਹੀ ਕਰੀਏ।
ਬਿਲਕੁਲ। ਕਿੰਨੇ ਦੀ ਵੀਰ ਜੀ?
ਨੱਬੇ ਹਜ਼ਾਰ ਦੀ ਦੇ ਦਈਏ,
ਇਹ ਵੀ ਦੋ ਛੱਡ ਦਿਓ ਅਠਾਸੀ ਦੀ।
ਪੂਰੇ ਪਚਾਸੀ ਦੀ ਵੀਰ ਜੀ ਦੇ ਦਿੱਤੀ ਜੇ।
ਕਿਆ ਬਾਤ ਹੈ। ਆ ਚਲੋ ਰੇਟ ਜਮਾਂ ਹੀ ਜਾਇਜ਼ ਆ ਵੀਰੇ।
ਹਾਂ, ਲੋੜ ਲੋੜ ਕਰਕੇ ਵੀਰ ਜੀ, ਇਹੋ ਜਿਹੀਆਂ ਦੇ ਲੋਕੀ ਤੁਹਾਨੂੰ ਪਤਾ ਥੋੜੀ ਹੋਰ ਰਾਤ ਹੁੰਦੀ ਨਾ ਤੇ ਵੀਰ ਜੀ ਡੇਢ ਦੀ ਮੈਂ ਸੀ, ਉਧਰ ਦੀ ਮੈਂ ਵਾਂ।
ਬਿਲਕੁਲ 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 ਵੀਰੇ। ਨਾਲੇ ਇੱਕ ਗੱਲ ਹੋਰ ਹੈ ਵੀਰੇ, ਇੱਕ ਹੁੰਦਾ ਨਾ ਲਿੱਸਾ ਪਸ਼ੂ ਅਖਰ ਇੱਕ ਚਾਰੂ ਘਾਟਾ ਆ।
ਹਾਂਜੀ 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 ਹਾਂਜੀ, ਤਾਂ ਕੰਮ ਚਾਰ ਬਣਾ ਹੋਵੇ। ਹਾਂਜੀ ਹਾਂਜੀ, ਵੇਖੋ ਵੀਰ ਜੀ, ਵੱਡ ਵੱਡ ਪਰਾਲੀ ਖਾਈ ਜਾਂਦੀ ਹੈ।
ਵੇਖੋ ਵੀਰੇ, ਵੜ ਵੜ ਪਰਾਲੀ ਖਾਈ ਜਾਂਦੀ, ਤੇ ਜਿਹੜਾ ਵੀਰਾ ਲੈ ਜੂ ਨਜ਼ਾਰੇ ਲਊ।
ਹਾਂਜੀ ਹਾਂ, ਨਜ਼ਾਰੇ ਲਊਗਾ।
ਇੱਕ ਤਾਂ ਉਹਦੇ ਸੂਏ ਨੂੰ ਗਾਂ ਚੰਗੀ ਰਕਮ ਦੀ ਵੇਚ ਸਕਦਾ ਸਾਂਭ ਕੇ।
ਹਾਂਜੀ ਹਾਂਜੀ, ਚੰਗੀ ਰਾਜੀ ਹੋ ਜਾਊਗੀ। ਹਾਂਜੀ ਹਾਂਜੀ, ਬਹੁਤ ਵੱਡੀ ਮੈਂ ਵੀਰ ਜੀ, ਰਾਜੀ ਹੋ ਜਾਊਗੀ ਤੇ ਫਿਰ।
ਹੁਣ ਦੁੱਧ ਵਾਲੀ ਆ, ਦੁੱਧ ਵਾਲਾ ਪਸ਼ੂ ਖੁਰਦਾ ਜੇ ਸੇਵਾ ਨਾ ਹੋਵੇ ਤਾਂ।
ਹਾਂਜੀ ਹਾਂਜੀ ਹਾਂਜੀ, ਖੁਰਦਾ ਖੁਰਦਾ। ਹਾਂਜੀ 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 ਵੀਰ ਜੀ, ਦੁੱਧ ਵਾਲਾ ਪਸ਼ੂ।
ਤਾਂ ਹਾਂ, ਰੇਟ ਜਾਇਜ਼ ਆ ਵੀਰੇ, ਪਚਾਸੀ ਹਜ਼ਾਰ ਦੀ।
ਹਾਂਜੀ ਵੀਰ ਜੀ, ਕਰ। ਹਾਂਜੀ, ਪਚਾਸੀ ਹਜ਼ਾਰ ਦੀ। ਹਾਂ ਨਾ।
ਠੀਕ ਹੈ। ਤੀਜੇ ਨੰਬਰ ਤੇ ਵੀਰੇ।
ਤੀਜੇ ਨੰਬਰ ਤੇ ਵੀਰ ਜੀ ਕੋਕਾ ਝੋਟੀ ਆ, ਸੱਤ ਕਿਲੋ ਦੁੱਧ ਆ।
ਹਾਂਜੀ, ਠੀਕ ਹੈ ਜੀ।
ਇਹ ਤਰ੍ਹਾਂ ਮਾਸਾ ਕੁ ਪੜਾ ਪਾ ਕੇ ਥੱਲੇ ਬਹਿ ਜਾਓ।
ਪਹਾੜੇ ਤੇ
ਇਹ ਨੌ ਕਿੱਲੋ ਥਣ ਆ ਗਿਆ, ਸੱਤ ਕਿਲੋ ਦੁੱਧ ਪਹਾੜੇ ਤੇ ਮਿਲਦੀ ਹੈ ਬਈ।
ਨੌ ਕਲਾ ਥਣ ਲੱਗਾ, ਕਾਹਦੀਆਂ ਗੱਲਾਂ ਸਪੈਸ਼ਲ ਪਹਾੜੇ ਤੇ ਮਿਲਦੀ।
ਪਹਾੜੇ ਤੇ ਮਿਲਦੀ ਹੈ ਵੀਰ ਜੀ।
ਹਾਂਜੀ ਹਾਂਜੀ, ਮਾਸਾ ਕੁ ਵੀਰ ਜੀ ਭਲਾ ਵੰਡ ਪਾ ਕੇ ਨਾ ਇਸ ਤਰ੍ਹਾਂ ਹੁਣ ਇਹਨੂੰ ਤੇ ਥੱਲੇ ਬਹਿ ਜਾਓ।
ਹਾਂਜੀ, ਠੀਕ ਹੈ ਜੀ,
ਇਹ ਤੇ ਵੀਰ ਭਰਾ ਜਾਂ ਪਹਾੜੇ ਤੇ ਮਿਲੂਗੀ, ਟੀਕਾ ਨਹੀਂ ਲਵਾਉਂਦੀ।
ਹਾਂਜੀ ਹਾਂਜੀ ਵੀਰ ਜੀ, ਪਹਾੜੇ ਤੇ ਮਿਲੂ ਵੀਰ ਜੀ, ਆਪਣੀ ਗਰੰਟੀ ਆ, ਟੀਕਾ ਨਹੀਂ ਲਵਾਉਂਦੀ ਕਰਮ ਵਾਲੀ।
ਠੀਕ ਹੈ ਜੀ।
ਟੀਕਾ ਵੇਖ ਕੇ ਬੁਲਕੜੀਆਂ ਮਾਂਡਾ ਪੈਂਦੀ ਹੈ।
ਅੱਛਾ,
ਪਹਾੜੇ ਤੇ ਮਿਲੂਗੀ,
ਹਾਂਜੀ,
ਪਹਾੜੇ ਤੇ ਮਿਲਣਾ ਇਹਨੇ।
ਪਹਾੜੇ ਤੇ ਮਿਲੂਗੀ।
ਪਹਾੜੇ ਤੇ ਮਿਲਦੀ। ਹਾਂਜੀ, ਪਿਓਰ ਚੌਗੀ ਆ, ਸਿੰਗੀ ਖਾ ਲਓ।
ਜੈਡ ਬਲੈਕ ਸਿੰਗ ਚੰਗਾ ਲੱਗਿਆ ਵੀਰੇ, ਸੋਹਣੀ ਝੋਟੀ ਆ।
ਹਾਂਜੀ, ਰੁਪਈਆ ਨਹੀਂ ਲੰਘਦਾ। ਇਧਰ ਦੇਖੋ।
ਤੋਰੋ ਵੀਰੇ।
ਹਾਂਜੀ, ਬਹੁਤ ਸ਼ਾਨਦਾਰ ਕੱਦ ਇਹਦਾ, ਬਹੁਤ ਸ਼ਾਨਦਾਰ, ਪਲੀ ਜੁੜੀ ਬੜੀ ਹੈ ਵੀਰ ਜੀ।
ਵੇਖੋ ਵੀਰੇ, ਚੰਗੀ ਝੋਟੀ ਆ ਗਈ ਆ ਵੀਰੇ ਕੋਲੇ।
ਹਾਂਜੀ
ਬੱਚੇ ਲਾਣੇ ਝੋਟੀ ਆ।
ਸਿੰਗ ਦੀ ਤੇ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ ਚੈੱਕ ਕਰ ਲਓ, ਬੜੀ ਚੰਗੀ ਝੋਟੀ ਆ ਵੀਰੇ।
ਹਾਂਜੀ, ਬਹੁਤ ਸ਼ਾਨਦਾਰ ਸਪੈਸ਼ਲ ਝੋਟੀ।
ਤਾਂ ਬੱਚਾ ਹਾਨੀ ਇਹਦਾ, ਹਨਾ, ਤੇ ਪਹਾੜੇ ਤੇ ਵੀਰੇ ਮਿਲਦੀ।
ਨਹੀਂ, ਬੱਚਾ ਨਹੀਂ ਹੈਗਾ ਵੀਰ ਜੀ।
ਬੱਚਾ ਵੀਰ ਜੀ ਹੈ ਨਹੀਂ, ਨਹੀਂ ਬੱਚਾ ਹੈਗਾ ਵਾ, ਪਰ ਆਪਾਂ ਪਿਛਲੀ ਵੀਡੀਓ ਜੀ ਪਾਈ ਬੱਚੇ ਕਰਕੇ ਪਿਛਲੀ ਵੀਡੀਓ 'ਚ ਵੀ ਨਹੀਂ ਵਿਕੀ।
ਅੱਛਾ ਬੱਚਾ
ਤੇ ਹਾਂਜੀ, ਬੱਚਾ ਆਪਾਂ ਹੱਦ ਕਦੇ ਦਿਖਾਉਣਾ ਨਹੀਂ ਆ, ਬੱਚਾ ਦੇਣਾ ਨਹੀਂ।
ਠੀਕ ਹੈ ਜੀ। ਆਹ ਤੁਸੀਂ ਦੱਸਦੇ ਪਏ ਕੱਟੀ ਚੰਗੇ ਸੀਮਨ ਦੀ, ਤੁਸੀਂ ਦੱਸਦੇ ਵੀ ਨਹੀਂ ਦੇਣੀ,
ਹਾਂਜੀ, ਪਿਛਲੀ ਵੀਡੀਓ 'ਚ ਆਪਾਂ ਪਾਈ ਕੱਟੀ ਚੰਗੇ ਸੀਮਨ ਦੀ। ਹਾਂਜੀ, ਤੇ ਕੱਟੀ ਪਾਲਣੀ ਆ ਮੁੰਡਾ ਕਹਿੰਦਾ।
ਪਾਲਣੀ ਹੈ। ਠੀਕ ਹੈ,
ਹਾਂਜੀ, ਉਹਦੇ ਕਾਰਨ ਕੱਟੀ ਦੇ ਕਰਕੇ ਨਾ ਕੱਟੀ ਆ, ਉਹ ਵੇਖੋ ਖਲੋਤੀ ਕੱਟੀ ਬਹੁਤ ਸ਼ਾਨਦਾਰ ਆ।
ਫਿਰ ਤਾਂ ਥੋੜੇ ਟਾਈਮ ਦੀ ਸੂਈ ਫਿਰ।
ਹਾਂਜੀ ਹਾਂਜੀ, ਵੀਹ ਪੱਚੀ ਦਿਨ ਦੀ ਸੀ, ਉਹ ਕੱਟੀ ਦੀ ਵਿੱਚ ਕਰ ਦੇ।
ਅੱਛਾ, ਉਹ ਕੱਟੀ ਵਿੱਚ ਗੱਲ ਬਹੁਤ ਚੰਗੇ ਸੀਮਨ ਦੀ ਆ ਇਹ।
ਹਾਂਜੀ, ਆ ਕੱਟੀ ਆ, ਕੱਟੀ ਬਹੁਤ ਚੰਗੇ ਸੀਮਨ ਦੀ ਆ।
ਆ ਤਾਂ ਪਾਲਣੀ ਆ ਜਾਂ।
ਹਾਂਜੀ, ਕੱਟੀ ਦੇ ਕਾਰਨ। ਹਾਂਜੀ, ਮੈਂ ਨਾ ਪਿਛਲੀ ਵਾਰ ਭੈਣ ਭਰਾ, ਹਾਂਜੀ, ਪਿਛਲੇ ਵਾਰ ਆਪਾਂ ਇਹਦਾ, ਹਾਂਜੀ ਹਾਂਜੀ, ਝੋਟੀ ਬਹੁਤ ਵੱਡੀ, ਰਾਜੀ ਰੋਜੀ ਫੁੱਲ ਆਵੇ ਜੀ।
ਅੱਛਾ ਅੱਛਾ, ਕੋਈ ਨਹੀਂ ਯਾਰ ਕੀ ਫਿਰ ਜਾਇਜ਼ ਹੀ ਜਾਣ ਦਿਓ ਵੀਰ ਜੀ, ਹਨਾ। ਨਵਾਂ ਪਸ਼ੂ ਆ, ਚਲੋ ਕੋਈ ਵੀਰ ਹਨਾ, ਵੱਡੀ ਆ, ਕੱਦ ਕਾਠ ਵਾਲੀ ਆ,
ਹਾਂਜੀ ਹਾਂਜੀ ਹਾਂਜੀ, ਕੱਟੀ
ਕੱਟੀ ਪਾਲਣੀ ਜੇ ਇਹਦੀ।
ਕੱਟੀ ਪਾਲਣੀ।
ਪਾਲਣ ਕਰਕੇ ਨਾ ਇਹ ਆਪਣੀ ਤਾਂ ਪਿਛਲੀ ਵੀਡੀਓ ਚ ਮੈਂ ਝੋਟੀ ਰਹਿ ਗਈ ਆ, ਤੇ ਜਿਹੜਾ ਭੈਣ ਭਰਾ ਮੰਗਦਾ ਹੁੰਦਾ ਕੱਟੀ ਨਾਲ ਦਾ।
ਠੀਕ ਹੈ ਜੀ, ਠੀਕ ਹੈ ਜੀ। ਆਜ ਤੁਸੀਂ ਦੱਸਦੇ ਪਏ ਨਾਲ ਕੱਟੀ ਮੰਗਦਾ ਵੀਰਾ।
ਆਹ ਹਾਂਜੀ ਹਾਂਜੀ, ਆਪਾਂ ਦੂਜੇ ਤਿੰਨ ਪਸ਼ੂ ਪਾਏ ਨਾ, ਉਹ ਦੂਜੀਆਂ ਦੋ ਮਿੰਟੋਂ ਮਿੰਟ ਵੇਚ ਗਈਆਂ।
ਆਹ ਤੁਸੀਂ ਵੀਡੀਓ 'ਚ ਪਿਛਲੀ 'ਚ ਦੱਸਿਆ ਕਿ ਬਾਈ ਕੱਟੀ ਨਹੀਂ ਆਪਾਂ ਦੇਣੀ, ਕੱਲੀ ਝੋਟੀ ਵੇਚਣੀ ਆ, ਤੇ ਉਹ ਫਿਰ ਵੀਰੇ ਆਂਦੇ ਹੋਣਗੇ।
ਆ ਦੱਸਿਆ ਸੀ ਹਾਂ, ਕੱਟੀ ਨਹੀਂ ਦੇਣੀ, ਕੱਲੀ ਝੋਟੀ ਵੇਚਣੀ ਆ, ਤੇ ਤਾਂ ਕਰਕੇ ਆਪਣੀ ਝੋਟੀ ਪਿਛਲੀ ਵੀਡੀਓ 'ਚ ਰਹਿ ਗਈ ਆ।
ਹੁਣ ਕਿੰਨੇ ਦੀ ਵੀਰੇ ਫਿਰ ਇਹ ਬੱਚੇ ਤੋਂ ਬਿਨਾ?
ਇਹ ਤੁਹਾਨੂੰ ਪਤਾ ਆਪਣਾ ਮਹਾਰਾਜ ਦੀ ਕਿਰਪਾ ਵਾ, ਆਪਣੀ ਵੀਡੀਓ ਦੇ ਡੰਗਰ ਨਹੀਂ ਕਦੀ ਰਿਹਾ, ਆਪਾਂ ਦੂਜੀ ਵਾਰ ਡੰਗਰ ਨਹੀਂ ਪਾਇਆ, ਤੇ ਕੱਟੀ ਦੇ ਕਾਰਨ ਦੂਜੀ ਵਾਰ ਆਪਾਂ ਵੀਡੀਓ 'ਚ ਆਪਣੀ ਝੋਟੀ ਪਾਈ ਆ।
ਬਿਲਕੁਲ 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 ਬਿਲਕੁਲ, ਠੀਕ ਹੈ।
ਭੈਣ ਭਰਾ ਹੁਣ ਪਿਛਲੀ ਵਾਰ ਵੀਡੀਓ ਵੀ ਹਾਂ ਨਾ ਪੈਂਹਠ ਦੀ ਕੀਤੀ ਸੀ, ਬਾਹਠ ਦੀ ਦੇ ਦਈਏ ਹੁਣ।
ਤਾਂ ਕਿੰਨੇ ਦੀ ਵੀਰੇ? ਹਾਂਜੀ, ਬਾਹਰ ਦੀ।
ਆ ਬਾਹਠ ਹਜ਼ਾਰ ਦੀ ਝੋਟੀ ਦੇ ਦਈਏ, ਮਿਲਦੀ ਨਹੀਂ ਵੀਰ ਜੀ, ਤਾਜੀ ਆ।
ਵੇਖੋ ਵੀਰੇ, ਵੱਡੀ ਝੋਟੀ ਵਜਨ ਵਾਲੀ, ਐ ਨੋਕ ਵਾਲਾ ਥਣ।
ਉਹ ਵੇਲੇ ਵੀਹ ਪੱਚੀ ਦਿਨ ਦਾ ਸੂਆ ਸਾਰਾ ਦੇ ਕੱਟੀ ਦਾ।
ਬਿਲਕੁਲ, ਹਾਂ ਨਾ ਹੁਣ ਬਾਹਠ ਦੀ।
ਹਾਂਜੀ, ਬਾਹਠ ਦੀ
ਤਾਂ ਵੇਖੋ ਵੀਰਿਓ, ਰੇਟ ਵੀਰ ਦਾ ਤੁਸੀਂ ਚੈੱਕ ਕਰ ਹੀ ਲਿਆ ਵਾ, ਤਾਂ ਬਾਕੀ ਕਿਹੜਾ ਰੇਟ ਵੀਰੇ ਨਾਲ ਕਰਤਾ ਹੈ?
ਕਰ ਦਾਂਗੇ, ਹੋਰ ਮਾਨਤਾਨ ਸੱਠ ਹਜ਼ਾਰ ਦੀ ਦੇ ਦਾਂਗੇ।
ਸੱਠ ਦੀ ਆ ਤਾਂ ਵਜਨ ਹੀ ਬਹੁਤ ਆ ਵੀਰੇ, ਝੋਟੀ ਬਹੁਤ ਸ਼ਾਨਦਾਰ ਆ ਫਿਰ।
ਆ ਸੱਠ ਹਜ਼ਾਰ ਦੀ। ਹਾਂਜੀ, ਇਹਨੇ ਦੀ ਵੀ ਜੀ ਕਾਟੂ ਮਾਲ ਚਾਹ ਫੰਡਰਾਂ 'ਚ ਫਿਰ ਆਪਾਂ ਦੇਣੀ ਨਹੀਂ, ਝੋਟੀ ਬੱਚੇ ਲੈਣ ਵਾਲੀ ਆ।
ਹਾਂ ਬਿਲਕੁਲ
ਕੱਦ ਵੇਖੋ, ਦੂਜੇ ਸੂਏ ਦੇ ਵਿੱਚ ਡੇਢ ਲੱਖ ਦੀ ਝੋਟੀ ਤਿਆਰ ਹੁੰਦੀ ਆ।
ਬਿਲਕੁਲ, ਸੋਹਣੀ ਝੋਟੀ ਹੈ ਵੀਰੇ।
ਹਾਂਜੀ, ਕੋਈ ਚੰਗੀ ਸੇਵਾ ਕਰੂਗਾ ਨਾ, ਹੁਣ ਵੀ ਉਹਦੇ ਵਿੱਚ ਨੌ ਦਸ ਕਿਲੋ ਚਵਾਈ ਚ ਸੱਠ ਹਜ਼ਾਰ ਦੀ ਫੇਰ ਵਿਕਦੀ ਹੈ ਵੀਰ ਜੀ, ਜਿੰਨੀ ਰਾਜੀ ਬਾਜੀ ਆ, ਵੱਡੀ ਝੋਟੀ ਆ।
ਤਾਂ ਰੇਟ ਵੀਰੇ ਚੈੱਕ ਕਰ ਲਿਆ ਤੁਸੀਂ, ਸਾਰਾ ਸਾਲ ਵੀਰੇ ਚੋਗੇ ਵੇਚ ਜਾਂਦੀ ਆ, ਵੇਚਦੀ ਆ ਬਈ, ਨਹੀਂ ਵੇਚਦੀ।
ਥਣ ਦਿਖਾ ਲਓ ਕਿੱਡਾ ਸ਼ਾਨਦਾਰ ਲੱਗਾ।
ਬਿਲਕੁਲ ਵੱਡੀ ਝੋਟੀ।
ਦੁੱਧ ਹੋਣੀ ਵੀਰ ਜੀ ਨੌ ਦਸ ਕਿਲੋ ਦਊਗੀ, ਤਾਲਾ ਹੋ ਗਿਆ ਬਸ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ
ਤਾਂ ਸੋਹਣੀ
ਚਾਰੂ ਬੜੀ ਨੇ।
ਹਾਂਜੀ ਹਾਂਜੀ
ਝੋਟੀ ਆ ਵੀਰਿਓ, ਰੇਟ ਵੀ ਤੁਸੀਂ ਵੀਰ ਦਾ ਚੈੱਕ ਕਰ ਲਿਆ।
ਆਹ ਦਿਖਾ ਦਿਓ ਇੱਕ
ਤਾਂ ਆਹ ਤਾਂ ਵੀਰ ਦੇ ਘਰ ਦੇ ਪਾਲੀ ਚੰਗੀ ਨਸਲ ਦੀ ਝੋਟੀ ਆ, ਚੰਗਾ ਦੁੱਧ ਚਵਾਇਆ ਇਹਨੇ।
ਹਾਂਜੀ, ਆਹ ਦੇ ਆਹ ਵੇ, ਆਹ ਜੇ ਕੱਟੀ ਉਹਦੀ ਵੀਰ ਜੀ।
ਤਾਂ ਦੋਵਾਂ ਦੇ ਰੇਟ ਚੰਗੇ ਟੌਪ ਕਲਾਸ ਆ। ਤੇ ਜਫਰਾਬਾਦੀ ਮੈਂ ਜਿਹੜੀ ਲਿਆ ਵੀਰਾ, ਤੇ ਥਣ ਵਿਥ ਵਿਥ ਤੇ ਤੇ ਮਗਰ ਵੀ ਕੱਟੀ, ਤਾਂ
ਆਹ ਦਿਖਾ, ਥਾਂ ਥਾਂ ਦਿਖਾ।
ਹਾਂਜੀ ਹਾਂਜੀ, ਮਗਰ ਵੀ ਕੱਟੀ।
ਭਾਰੇ ਪੱਲੇ 'ਚ ਵੀਰਿਓ, ਤੇ ਥਣ ਲੱਗਿਆ ਐ ਮੋਟਾ ਮੋਟਾ ਥਣ ਲੱਗਿਆ, ਚੰਗਾ ਚਵਾਈ ਵਾਲਾ।
ਹਾਂਜੀ, ਵੱਡੀਆਂ ਮਈਆਂ ਵੀਰ ਜੀ, ਨਿੱਕੀਆਂ ਨਿੱਕੀਆਂ ਨਹੀਂ ਆ। ਹਾਂਜੀ ਵੀਰ ਜੀ, ਨਿੱਕੀਆਂ ਨਿੱਕੀਆਂ ਨਹੀਂ ਵੀਰ ਜੀ, ਵੱਡੀਆਂ ਵੱਡੀਆਂ ਮਈਆਂ। ਕੱਟੀ ਦਿਖਾਓ ਫਿਰ।
ਤਿੰਨ ਪਸ਼ੂ ਨੇ ਵੀਰੇ ਕੋਲੇ, ਤਿੰਨਾਂ ਦੇ ਰੇਟ ਜਾਇਜ਼ ਆ।
ਕੱਟੀ ਬੜਾ ਟੌਪ ਦੀ ਏ।
ਤਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋੜ ਛੱਪਾ ਹੋ ਜੂ ਤਾਂ ਮਾਨਤਨ ਵੀ ਹੋ ਜੂ, ਹਨਾ ਵੀਰੇ?
ਹਾਂਜੀ ਹਾਂਜੀ ਵੀਰ ਜੀ, ਐਂਡ ਦੀ ਮਹੀਂ ਦੀ ਆਹ ਜੇ ਕੱਟੀ ਵੀਰ ਜੀ ਜਿਹੜੀ ਆਪਾਂ ਦਿਖਾਈ ਆ।
ਠੀਕ ਹੈ, ਐਂਡ ਠੀਕ ਹੈ, ਉਹਦੀ ਉਹ ਕੱਟੀ ਹਨਾ ਜਿਹੜੀ, ਯਾਨੀ ਕਿ ਆਪਾਂ ਨਾਲ ਉਹ ਕੱਲੀ ਕੱਟੀ ਵੇਚਣੀ ਆ।
ਹਾਂਜੀ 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 ਹਾਂਜੀ, ਇੱਕ ਉਹ ਆਖੋ ਨੀਲੀ ਰਾਵੀ ਦੀ ਪਿਓਰ ਕੱਟੀ ਹੈ, ਇਹਨਾਂ ਦੇ ਨਾਲ ਕਾ ਜੋੜਾ ਚੱਲ ਪਲਦਾ ਰਹੂ, ਪਿਓਰ ਨੀਲੀ ਰਾਵੀ ਦੀ ਕੱਟੀ ਹੈ।
ਠੀਕ ਹੈ, ਉਹ ਨੀਲੀ ਰਾਵੀ ਦੀ ਪਿਓਰ।
ਹਾਂਜੀ, ਇਹ ਫਿਰ ਆਕਾ ਜੋੜਾ ਚੱਲ ਹੁੰਦਾ ਰਹੂਗਾ ਨਾਲ ਇਕੱਠਾ ਤਿਆਰ।
ਠੀਕ ਹੈ ਜੀ। ਆ ਚਲੋ ਜੋੜਾ ਪਲ ਜੇ ਹਨਾ।
ਹਾਂਜੀ, ਆ ਵੇਖੋ ਕੱਟੀ ਦਿਖਾ ਲਓ, ਇਹ ਜਿਹੜਾ ਕੋਈ ਭੈਣ ਭਰਾ ਲੈ ਲੈਂਦਾ ਉਹ ਕਹਿੰਦਾ ਵੀ ਇਹਦਾ ਇਹ ਨਹੀਂ ਹੈ।
ਨਹੀਂ ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਵੇਖੋ ਕਿੱਡਾ ਫੇਸ ਕੁਆਲਿਟੀ, ਖੋਰ ਵੇਖੋ, ਪੂਛ ਵੇਖੋ,
ਪੂਰੀ ਨਸਲ ਆ।
ਬਿਲਕੁਲ ਬਿਲਕੁਲ।
ਕੱਟੀ ਦੇ ਬਾਥਰੂਮ ਜਗ੍ਹਾ ਪੂਰੀਆਂ ਨਸਲ ਕੁਆਲਟੀਆਂ ਤੇ।
ਤਾਂ ਵਧੀਆ ਵੀਰੇ ਪਾਲਣ ਦਾ ਹਨਾ, ਚੰਗੀ ਰਕਮ ਦੀ ਬਾਅਦ ਚ ਵਿਕੂਗੀ, ਤਾਂ ਨਾਲੇ ਵਧੀਆ ਦੁੱਧ ਲਈ।
ਹਾਂਜੀ ਹਾਂਜੀ, ਇਹ ਤੁਹਾਨੂੰ ਪਤਾ। ਹਾਂਜੀ ਹਾਂਜੀ ਹਾਂਜੀ,
ਤਾਂ ਵੀਰੇ ਛੋੜ ਕਰਦੀ ਤਿੰਨਾਂ ਪਸ਼ੂਆਂ ਨੂੰ ਹਨਾ।
ਆ ਕਰਾਂ ਕਰਾਂ।
ਹਾਂ, ਤਿੰਨਾਂ ਪਿਓ ਛੋੜ ਕਰ ਦਾਂਗੇ, ਛੋੜ ਆਪਾਂ ਕਰਾਂਗੇ, ਭੈਣ ਭਰਾ ਫੋਨ ਲਾਵੇ ਮਾਨ ਤਾਨ ਕਰ ਦਾਂਗੇ, ਫੇਰ ਵੀ ਨਹੀਂ ਤੁਹਾਨੂੰ ਤਾਂ ਆਪਾਂ ਮੋੜਦੇ।
ਠੀਕ ਆ ਜੀ, ਮਾਂ ਤੈਨੂੰ ਹੋ ਜੂ। ਠੀਕ ਆ। ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾ ਲਈ ਜਾਵੇ।
ਹਾਂਜੀ, ਹਾਂ, ਲਾਈਕ
ਵੀਰੇ ਐਡਰੈਸ ਬੋਲੀ ਇੱਕ ਵਾਰੀ।
ਐਡਰੈਸ ਵੀ ਜੀ ਪਿੰਡ ਆਪਣਾ ਹਰਦੋਰ ਵਾਲਾ ਤੇ ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ, ਤੇ ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ।
ਹਾਂਜੀ ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।